ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਜਦੋਂ ਵੀ ਆਪਦਾ ਫੋਨ ਚਲਾਉਣੇ ਆ ਤਾਂ ਕਈ ਵਾਰੀ ਤੁਸੀਂ ਦੇਖਿਆ ਹੋਣਾ, ਨੋਟਿਸ ਕੀਤੀ ਹੋਣੀ ਆ ਗੱਲ ਵੀ ਆਪਣੇ ਫੋਨ ਤੇ ਅਕਸਰ ਉਹੋ ਜਿਹੀਆਂ ਚੀਜ਼ਾਂ ਰੀਲਾਂ ਦੇ ਵਿੱਚ ਆਉਣ ਲੱਗ ਜਾਂਦੀਆਂ ਜਿਹੜੀਆਂ ਆਪਾਂ ਬੋਲ ਕੇ ਹਟੇ ਹੁੰਨੇ ਆ, ਜਾਂ ਤਾਂ ਕੋਈ ਗੱਲ ਕਿਸੇ ਨਾਲ ਸ਼ੇਅਰ ਕਰਕੇ ਹਟੇ ਹੁੰਨੇ ਆ, ਜਾਂ ਆਪਾਂ ਸੋਚਦੇ ਆ। ਉਹਦਾ ਇੱਕ ਕਾਰਨ ਆ, ਆਓ ਤੁਹਾਨੂੰ ਇਹ ਕਾਰਨ ਦੱਸਦੇ ਆ ਵੀ ਉਹਦਾ ਕੀ ਕਾਰਨ ਆ। ਫੋਨ ਜਿਹੜਾ ਹੈਗਾ 24 ਘੰਟੇ ਆਪਣੀਆਂ ਗੱਲਾਂ ਸੁਣਦਾ ਰਹਿੰਦਾ ਗਾ। ਉਹਦਾ ਕਾਰਨ ਇਹ ਹੈਗਾ ਵੀ ਜਦੋਂ ਵੀ ਆਪਾਂ ਗੱਲਾਂ ਕਰਦੇ ਆ, ਚਾਹੇ ਕਿਸੇ ਨਾਲ ਫੋਨ ਤੇ ਕਰੀਏ ਜਾਂ ਆਪਾਂ ਫਿਜ਼ੀਕਲੀ ਗੱਲ ਕਰਦੇ ਆ, ਤਾਂ ਆਪਣੇ ਫੋਨ ਦਾ ਜਿਹੜਾ ਨੈਟ ਹੈਗਾ, ਡਾਟਾ ਹੈਗਾ, ਉਹ ਔਨ ਰਹਿੰਦਾ, ਜਿਹਦੇ ਕਰਕੇ ਉਹਦੇ 'ਚ ਕੁਝ ਕੁ ਪਰਮਿਸ਼ਨਾਂ ਹੁੰਦੀਆਂ ਜਿਹੜੀਆਂ ਔਨ ਹੁੰਦੀਆਂ, ਉਹ ਆਪਣਾ ਜਿਹੜਾ ਉਹ ਆਪਾਂ ਨੂੰ ਆਬਜ਼ਰਵ ਕਰਦੀਆਂ, ਆਪਣੀ ਬੋਲਬਾਣੀ ਜੋ ਵੀ ਆਪਾਂ ਕਰਦੇ ਹੈਗੇ ਆ, ਗੱਲਾਂ ਕਰਦੇ ਹੈਗੇ ਆ, ਉਹਨਾਂ ਨੂੰ ਆਬਜ਼ਰਵ ਕਰਦੀਆਂ ਹੈਗੀਆਂ, ਜਿਹਦੇ ਕਰਕੇ ਉਹ ਆਪਣੇ ਸਾਹਮਣੇ ਉਹੀ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਪੇਸ਼ ਹੁੰਦੀਆਂ ਰਹਿੰਦੀਆਂ ਗੀਆਂ। ਸੋ ਉਹਦੇ ਤੋਂ ਬਚਣ ਦਾ ਇਹੀ ਤਰੀਕਾ ਹੈਗਾ, ਕ੍ਰੋਮ ਦੇ ਵਿੱਚ ਜਾਓ, ਉੱਪਰ ਤੁਹਾਨੂੰ ਤਿੰਨ ਬਿੰਦੀਆਂ ਦਿਖਣਗੀਆਂ, ਉਹਨਾਂ ਤੇ ਕਲਿੱਕ ਕਰੋ। ਉਸ ਤੋਂ ਬਾਅਦ ਸੈਟਿੰਗ ਦੇ ਵਿੱਚ ਜਾ ਕੇ, ਸਾਈਟ ਸੈਟਿੰਗ ਦੇ ਵਿੱਚ ਜਾ ਕੇ ਜਿੰਨੀਆਂ ਵੀ ਪਰਮਿਸ਼ਨ ਹੈ ਉਹਦੇ 'ਚ ਹੈਗੀਆਂ, ਮਾਈਕ੍ਰੋਫੋਨ ਦੀ ਪਰਮਿਸ਼ਨ ਆ, ਵੀਡੀਓ ਦੀ ਪਰਮਿਸ਼ਨ ਆ ਜਾਂ ਕੈਮਰਾ ਦੀ ਪਰਮਿਸ਼ਨ ਹੈਗੀ ਆ, ਉਹਨੂੰ ਆਫ ਕਰ ਦਿਓ ਜੇਕਰ ਉਹ ਔਨ ਹੈਗੀਆਂ ਤਾਂ। ਉਹਦੇ ਨਾਲ ਤੁਹਾਡਾ ਜਿਹੜਾ ਫੋਨ ਆ ਤੁਹਾਡੀਆਂ ਗੱਲਾਂ ਸੁਣਨੋਂ ਹਟ ਜੂਗਾ ਤੇ ਤੁਹਾਡੇ ਕੋਲੇ ਐਡਵਰਟਾਈਜ਼ਮੈਂਟ ਦੀਆਂ ਜਾਂ ਕੋਈ ਐਦਾਂ ਦੀਆਂ ਕੋਈ ਵੀ ਊਟ ਪਟਾਂਗ ਚੀਜ਼ਾਂ ਜਿਹੜੀਆਂ ਉਹ ਨਹੀਂ ਆਉਣਗੀਆਂ।